ਕਿਉਂਕਿ ਜਦੋਂ ਤੁਸੀਂ ਉਦਾਂ ਜੀਂਦੇ ਹੋ ਤੇ ਸਾਨ ਕਰਦੇ ਹੋ, ਸੌਦਾ ਕਰਦੇ ਹੋ। ਪਤੀ ਦੀ ਸੇਵਾ ਕੀਤੀ, ਪਤੀ ਹੁਣ ਆਹ ਕਰੇ, ਮਾਂ ਦੀ ਸੇਵਾ ਕੀਤੀ, ਮਾਂ ਆਹ ਕਰੇ, ਪੁੱਤ ਦੀ ਸੇਵਾ ਕੀਤੀ, ਪੁੱਤ ਵੀ ਆਹ ਕਰੇ, ਤੇ ਮੰਗਤੇ ਬਣ ਕੇ ਜੀਂਦੇ ਹੋ। ਤੇ ਜੇ ਗੁਰੂ ਦੀ ਸੇਵਾ ਸਮਝ ਕੇ ਕਰੋ ਕਿ ਇਹ ਜਿਹੜੀ ਮਾਂ ਹੈ ਨਾ, ਇਹ ਮੈਨੂੰ ਇਸ ਗੁਰੂ ਨੇ ਦਿੱਤੀ, ਇਹ ਜਿਹੜਾ ਪਤੀ ਏ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੀਆਂ ਲਾਵਾਂ ਪੜ੍ਹ ਕੇ ਇਹਦੇ ਲੜ ਮੈਨੂੰ ਲਾਇਆ। ਜਿਹੜੀ ਧੀ ਰਾਣੀ ਪਤੀ ਦੀ ਸੇਵਾ ਜਿਹੜੀ ਏ ਉਹ ਆਪਣੇ ਗੁਰੂ ਨੂੰ ਖੁਸ਼ ਕਰਨ ਵਾਸਤੇ ਕਰੇ, ਮੰਗਤੀ ਨਾ ਬਣੇ, ਸੱਚ ਜਾਣਿਓ ਉਹਦੇ ਜੀਵਨ 'ਚ ਦੁੱਖ ਨਹੀਂ ਹੋਏਗਾ। ਮਾਂ ਦੀ ਸੇਵਾ ਕੋਈ ਆਪਣੇ ਗੁਰੂ ਨਾਨਕ ਨੂੰ ਖੁਸ਼ ਕਰਨ ਵਾਸਤੇ ਕਰੇ। ਇੱਕ ਪਤੀ ਏ ਉਹ ਕਿਰਤ ਇਸ ਕਰਕੇ ਨਾ ਕਰੇ ਕਿ ਆ ਸਿਆਪਾ ਪਿਆ ਨਿਆਣਿਆਂ ਦਾ, ਇਹ ਕਰਨਾ ਹੀ ਪੈਣਾ, ਇਸ ਕਰਕੇ ਕਰੇ ਕਿ ਜੇ ਇਹ ਜਿਹੜੇ ਜੀ ਨੇ ਇਹ ਗੁਰੂ ਨਾਨਕ।